ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਬਸ ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਤੁਸੀਂ ਦੱਸੋ?
ਹੋਰ ਠੀਕ ਠਾਕ?
ਬਸ ਠੀਕ ਠਾਕ ਆ। ਮੇਰੀ ਨੂੰਹ ਨਹੀਂ ਠੀਕ, ਵੇਖੋ ਭਲਾ ਕੀ ਗੱਲ ਹੈ ਨਾ।
ਅੱਛਾ, ਕੋਈ ਨਹੀਂ ਦੇਖ।
ਮੈਂ ਘਬਰਾਹਟ ਜੀ ਹੋਣ ਡਈ ਜੀ ਆਂਟੀ ਜਿੱਦਾਂ।
ਅੱਛਾ।
ਹਾਂਜੀ।
ਚੱਲ ਲੈ ਮੈਡੀਸਨ, ਮੈਂ ਘਰੋਂ ਫੋਨ ਆਉਣ ਡਿਆ।
ਚੱਕਰ ਤਾਂ ਨਹੀਂ ਆਉਂਦਾ?
ਕਰ ਲਓ ਮੰਮੀ।
ਬੀਪੀ ਕਾਫੀ ਡਾਊਨ ਹੈ ਤੁਹਾਡਾ, ਕੀ ਗੱਲ ਹੈ?
ਪਤਾ ਨਹੀਂ ਆਂਟੀ, ਮੈਨੂੰ ਨਾ ਘਬਰਾਹਟ ਜੀ ਪੈਣ ਡਈ, ਜਿੱਦਾਂ ਚੱਕਰ ਜਿਹੇ ਆਉਣ ਡੇ, ਸਰੀਰ 'ਚ ਕਮਜ਼ੋਰੀ ਜੀ ਆ ਜਿੱਦਾਂ।
ਵੀਕਨੈਸ ਹੀ ਹੁੰਦੀ ਹੈ।
ਹਾਂਜੀ, ਕਾਹਲੀ ਪੈਣ ਡਈ ਆ।
ਉੱਥੇ ਲੇਟੋ ਇੱਕ ਮਿੰਟ।
ਉਲਟੀ ਜੀ ਆਉਣ ਡਈ ਆ ਜਿੱਦਾਂ ਨਾ, ਇੱਕ ਦੋ ਵਾਰੀ ਉਲਟੀਆਂ ਵੀ ਆਈਆਂ ਆ।
ਠੀਕ ਹੈ, ਉੱਥੇ ਲੇਟੋ ਇੱਕ ਮਿੰਟ।
ਹਾਂਜੀ।
ਚੱਕਰ ਚੁੱਕਰ ਵੀ ਆਉਂਦੇ ਆ?
ਹਾਂਜੀ, ਚੱਕਰ ਵੀ।
ਵੋਮਟਿੰਗ ਹੁੰਦੀ ਆ?
ਹਾਂਜੀ, ਕਾਹਲੀ ਜੀ ਪੈਣ ਡਈ ਜੀ।
ਵਧਾਈ ਬਣ ਲਈ ਲੱਗਦਾ।
ਸੱਚੀ ਆਂਟੀ?
ਮਹਾਰਾਜ ਦੀ ਕਿਰਪਾ ਹੋਈ ਲੱਗਦਾ। ਬਹੁਤ ਵਧੀਆ।
ਠੀਕ ਹੈ।
ਬਹੁਤ ਮੁਬਾਰਕਾਂ ਬਹੁਤ ਬਹੁਤ ਤੁਹਾਨੂੰ।
ਠੀਕ ਹੈ। ਧੰਨਵਾਦ ਆਂਟੀ। ਤੁਸੀਂ ਨਾ ਹਜੇ ਮੰਮੀ ਹੁਣਾਂ ਨੂੰ ਨਾ ਦੱਸਿਓ।
ਠੀਕ ਹੈ।
ਹਾਂਜੀ। ਤੇ ਮੈਡੀਸਿਨ ਲੈਣ ਦੀ ਲੋੜ ਕਿ ਨਹੀਂ ਹਜੇ?
ਹਾਂ ਹਾਂ, ਨਹੀਂ, ਮੈਡੀਸਨ ਤਾਂ ਜ਼ਰੂਰੀ ਹੈ।
ਚਲੋ ਬਣਾ ਦਿਓ ਫਿਰ ਤੁਸੀਂ, ਮੰਮੀ ਹੁਣਾਂ ਨੂੰ ਨਾ ਦੱਸਿਓ ਹਜੇ।
ਹਾਂਜੀ ਹਾਂਜੀ, ਠੀਕ ਠੀਕ, ਓਕੇ।
ਕੀ ਗੱਲ ਹੋਈ ਦੀਦੀ?
ਇਹ ਨਾ ਟੈਂਪਰੇਚਰ ਡਾਊਨ ਹੈ ਇਹਨਾਂ ਦਾ, ਬੀਪੀ ਵੀ ਡਾਊਨ ਹੈ।
ਅੱਛਾ ਅੱਛਾ।
ਵੈਸੇ ਖਾਣ ਪੀਣ ਦਾ ਵਾਧਾ ਘਾਟਾ ਹੋਗਾ, ਉਹਦੇ ਨਾਲ ਵੋਮਟਿੰਗ ਹੋ ਰਹੀ ਇਹਨਾਂ ਨੂੰ।
ਉਹ ਖਾਣ ਪੀਣ ਦਾ ਆਖਿਆ ਮੈਂ ਉਹਨਾਂ ਨੂੰ ਵੀ ਤਲੀਆਂ ਚੀਜ਼ਾਂ ਇੰਨੀ ਗਰਮੀ 'ਚ ਨਾ ਖਾਇਆ ਕਰ, ਪਰ ਨਹੀਂ ਉਹ ਨਹੀਂ ਹਟਦੀ।
ਹਾਂ, ਗਰਮੀ ਬੜੀ ਹੈ ਨਾ, ਗਰਮੀ ਗਰਮੀ ਦੇ ਕਰਕੇ ਹੋਇਆ ਵਾ। ਕੋਈ ਗੱਲ ਨਹੀਂ ਵੈਸੇ।
ਚਲੋ ਬਣਾ ਦੋ ਮੈਡੀਸਨ।
ਕੋਈ ਨਹੀਂ, ਬਣਾਉਣੀ। ਹੋਰ ਸੁੱਖ, ਵੋਮਟਿੰਗ ਆਉਂਦੀ ਹੈ?
ਹਾਂਜੀ।
ਹੋਰ ਕੋਈ ਪ੍ਰੋਬਲਮ?
ਨਹੀਂ, ਹੋਰ ਨਹੀਂ, ਬਸ ਕਾਹਲੀ ਪੈਣ ਡਈ, ਮਾੜੇ ਮੋਟੇ ਜਿਹੇ ਚੱਕਰ ਆ।
ਚੱਕਰ ਤਾਂ ਨਹੀਂ ਆਉਂਦੇ? ਚੱਕਰ ਆਉਂਦੇ ਆ।
ਹਾਂਜੀ।
ਠੀਕ ਹੈ, ਕੋਈ ਨਹੀਂ, ਮੈਂ ਬਣਾਉਣੀ ਦਵਾਈ ਤੇ ਇੱਕ ਦੋ ਦਿਨ ਖਾਓ ਦਵਾਈ ਤੁਸੀਂ, ਠੀਕ ਹੋ ਜਾਊ।
ਹਾਂਜੀ। ਠੀਕ ਹੈ।
ਹਾਂ।
ਮੇਰੀ ਗੱਲ ਸੁਣ, ਜੇ ਵੱਧ ਘੱਟ ਨਾ ਖਾਵੇਂ, ਜੋ ਦਾ ਆਉਂਦਾ ਉਹ ਖਾਈ ਜਾਨੀ ਆ। ਜੇ ਨਾ ਖਾਵੇਂ ਤੇ ਨਾ ਇੰਨੀ ਭੱਜੋ ਨੱਠੀ ਪਵੇ ਨਾ।
ਮੰਮੀ, ਮੈਂ ਕੀ ਵੱਧ ਘੱਟ ਖਾਧਾ? ਕੁਛ ਵੀ ਨਹੀਂ ਖਾਧਾ ਤੇ।
ਜੇ ਮੂੰਹ ਰੱਖ ਲਿਆ ਕਰ ਥੋੜਾ ਬਹੁਤਾ, ਜੋ ਚੀਜ਼ ਆਉਂਦੀ ਤਲੀ ਤੁਲੀ ਖਾਈ ਜਾਨੀ ਆ, ਕਦੀ ਫੁੱਲ ਵੜੀਆਂ ਕੱਢ ਲਈਆਂ, ਕਦੀ ਕਰੇਲੇ ਖਾ ਲਏ। ਜਦੋਂ ਪਤਾ ਨਹੀਂ ਪਚਦੇ ਤੇ ਖਾਂਦੀ ਕਿਉਂ ਆ?
ਮੰਮੀ, ਮੈਂ ਕਿਹੜੀ ਵਿਚਾਰੀਆਂ ਫੁੱਲ ਵੜੀ ਖਾਧੀ, ਸਿਰਫ ਇੱਕ ਅੱਧੀ ਫਤਿਹ ਦੀ ਵਧੀ ਸੀ ਤੇ ਉਹ ਮੈਂ ਖਾ ਲਈ ਸੀ।
ਕਿ ਕੰਮ ਕਰਨ ਦੀ ਮਾਰੀ ਕਰਦੀ ਏਦਾਂ?
ਕੰਮ ਤੇ ਮੰਮੀ ਮੈਂ ਸਾਰਾ ਹੀ ਕਰਦੀ ਆ ਤੇ।
ਬਹੁਤ ਸਾਰਾ ਕਰਦੀ, ਸਾਰਾ ਕਰਦੀ ਆ।
ਚਲੋ ਮੰਮੀ, ਤੁਸੀਂ ਬਹਿ ਜਾਓ, ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ ਵਾਸਤੇ।
ਬਸ ਠੀਕ ਹੈ, ਲੈ ਆ।
ਆ ਗਈ ਮੰਮੀ?
ਆਹੋ, ਆ ਗਏ।
ਕੀ ਦੱਸਿਆ ਡਾਕਟਰ ਨੇ?
ਦੱਸਣਾ ਕੀ ਆ, ਜੋ ਤੂੰ ਆਹਨਾ ਵੀ ਇਹਨੇ ਖਾਧਾ ਵੱਧ ਘੱਟ ਖਾਣ ਡਈ ਆ, ਉਹ ਗੱਲ ਹੋਈ ਆ।
ਮੂੰਹ ਰੱਖੇ ਨਾ ਤੇ ਬਿਮਾਰ ਨਾ ਹੋਵੇ। ਹੁਣ ਕਿੰਨੇ ਕਿੰਨੇ ਪੈਸੇ ਲਵਾ ਦਿੰਦੀ ਆ, ਵੇਖ ਲੈ ਫਿਰ।
ਪੈਸੇ ਲਵਾਉਣ ਵਾ, ਹੋਰ ਇਹਦੇ ਕੋਲ ਹੈ ਕੀ ਆ? ਪੈਸੇ ਕਿਤੇ ਚੱਜ ਦੇ ਥਾਂ ਲਾਏ ਹੋਣ ਤੇ ਮੈਨੂੰ ਦੁਖਣ ਨਾ।
ਆਹ, ਨਜਾਇਜ਼ ਹੀ ਡਾਕਟਰਾਂ ਨੂੰ ਦੇਈ ਜਾਣੇ, ਉਧਰ ਵੱਧ ਘੱਟ ਖਾਈ ਜਾਣਾ, ਪਚਦਾ ਹੈ ਨਹੀਂ। ਇਹਨੂੰ ਆਪ ਨੂੰ ਨਹੀਂ ਪਤਾ ਮੈਂ ਸਰੀਰ ਦੇ ਹਿਸਾਬ ਨਾਲ ਹੀ ਖਾਵਾਂ।
ਉਹ ਡਾਕਟਰ ਨੇ ਸਾਰੀਆਂ ਤਲੀਆਂ ਚੀਜ਼ਾਂ ਦੀਆਂ ਕਰਤੀਆਂ ਬੰਦ। ਕਹਿੰਦਾ ਤਲੀਆਂ ਚੀਜ਼ਾਂ ਖਾਏਂਗੀ ਫੇਰ ਇਹੋ ਹਾਲ ਹੋਊਗਾ ਤੇਰਾ।
ਚੱਲ।
ਹੁਣ ਗਾੜੀ ਵੇਖ ਲਈਂ, ਧਿਆਨ ਰੱਖਣਾ ਨਹੀਂ ਰੱਖਣਾ, ਮੇਰੇ ਕੋਲ ਰੋਜ਼ ਰੋਜ਼ ਪੈਸੇ ਨਹੀਂ ਲੱਗਦੇ।
ਉਹ ਤੇ ਗੱਲ ਹੈਗੀ ਆ ਮੰਮੀ, ਪੈਸੇ ਤੇ ਕੰਮਾਂ ਦੇ ਸੀਜ਼ਨ ਆ, ਉਧਰ ਬੜੇ ਲੱਗਦੇ ਆ ਤੇ ਇੱਧਰ ਫਿਰ ਆਪਣਾ ਦਵਾਈ ਦਾਰੂ ਕਿੱਦਾਂ ਆਵੇ? ਕਿੰਨੀ ਕੁ ਕਮਾਈ ਆ ਅੱਗੇ?
ਮੈਂ ਸੋਚਿਆ ਕੋਹ ਵਾ, ਹੁੰਦਾ ਕੋਹ ਵਾ। ਮੈਂ ਖੜਨ ਨੂੰ ਕਿਸੇ ਬੰਨੇ ਸੋਚਦੀ ਸੀ ਵੀ ਖੜੂੰਗੀ ਉਧਰਲੇ ਬੰਨੇ ਤੇ ਉਧਰ ਫੇਰ ਨਹੀਂ, ਫੇਰ ਇੱਧਰਲੇ ਬੰਨੇ ਟੁੱਚਾ ਡਾਹ ਲਿਆ।
ਨਹੀਂ, ਇਹ ਨਰਸ ਨਹੀਂ, ਇਹ ਜਿਹੜਾ ਹੈ ਆ, ਇਹ ਨਹੀਂ ਦਵਾਈ ਦਿੰਦੇ ਉਹ ਵਾਲੀ?
ਦਵਾਈ ਦੇਣ ਨੂੰ ਤੇ ਦੇ ਹੀ ਦਊਗੀ ਇਹ, ਪਰ ਉਹ ਆਂਹਦੀ ਆ ਜਿਹੜੇ ਇਨਫੈਕਸ਼ਨ ਹੋਈ ਆ, ਇਹ ਠੀਕ ਕਰੋ ਤੇ ਫੇਰ।
ਅੱਛਾ।
ਹੁਣ ਉਹ ਖਾਊਗੀ, ਦਵਾਈ ਖਾਊਗੀ, ਦਵਾਈ ਵੀ ਕੀ ਪਤਾ ਮੁੜ ਕੇ ਇੱਕ ਖੁਰਾਕ ਖਾ ਕੇ, ਦੋ ਖੁਰਾਕ ਖਾ ਕੇ ਮੁੜ ਕੇ ਸੁੱਟ ਦਿੰਦੀ ਆ। ਸਾਰੀ ਖਾਊਗੀ ਤੇ ਫੇਰ ਹੀ ਠੀਕ ਹੋਊਗੀ ਤੇ ਫੇਰ ਹੀ ਮੈਂ ਦਵਾਈ। ਹੁਣ ਲੰਮਾ ਪੈ ਗਿਆ ਨਾ ਕੰਮ ਇਹ ਵੀ।
ਕੋਈ ਨਹੀਂ, ਆ ਲੈਣ ਦੇ ਇਹਨੂੰ, ਮੈਂ ਪੁੱਛਦਾ ਵਾਂ ਨਾ ਵੀ ਤੂੰ ਦਵਾਈ ਹੁਣ ਢੰਗ ਢੰਗ ਨਾਲ ਖਾਈਂ ਤੇ ਟਾਈਮ ਨਾਲ ਖਾਈਂ, ਤੇ ਹੋਰ ਨਾ ਤੂੰ ਨਵਾਂ ਕੋਈ ਸਿਆਪਾ ਪਾ ਲਈਂ ਬਾਅਦ ਚ। ਹਾਂ, ਸੌ ਬਿਮਾਰੀਆਂ ਲੱਗ ਜਾਂਦੀਆਂ ਅੱਜ ਕੱਲ।
ਮੈਂ ਇੰਨੀ ਖੁਸ਼ ਸੀ ਵੀ ਚੱਲ ਦਵਾਈ ਲੈਣ ਚੱਲੇ ਆ, ਵੀ ਦਵਾਈ ਉਹ ਦੂਜੀ ਵੀ ਲੈ ਕੇ ਆਉਂਗੀ। ਸੱਚੀ ਸਾਰਾ ਹੀ ਮੂਡ ਖਰਾਬ ਕਰਕੇ ਰੱਖਤਾ ਮੇਰਾ ਇਹਨਾਂ।
ਚੱਲ ਟੈਨਸ਼ਨ ਨਾ ਲਓ ਤੁਸੀਂ, ਆਏ ਜੇ ਬਾਹਰੋਂ, ਗਰਮੀ ਬੜੀ ਬਾਹਰ, ਬਹੋ ਸ਼ਾਂਤ ਨਾਲ।
ਸ਼ਾਂਤ ਤੇ ਤਦ ਹੀ ਬਵਾਂ ਨਾ, ਜੇ ਦਿਮਾਗ ਸ਼ਾਂਤ ਹੋਵੇ ਥੋੜਾ ਬਹੁਤਾ। ਦਿਮਾਗ ਤੇ 24 ਘੰਟੇ ਚਿੰਤਾ ਨਾਲ ਭਰਿਆ ਰਹਿੰਦਾ ਤੇ ਸ਼ਾਂਤ ਰਵਾਂ ਕਿੱਦਾਂ ਮੈਂ?
ਉਹ ਚੱਲ ਕੋਈ ਗੱਲ ਨਹੀਂ ਮੰਮੀ, ਟੈਨਸ਼ਨ ਨਾ ਲਓ, ਮੈਂ ਇਹਨੂੰ ਸਮਝਾਉਣਾ ਵਾਂ ਜਾ ਕੇ। ਉੱਧਰ ਗਈ ਪਾਣੀ ਲੈਣ, ਨਾਲੇ ਕਹਿੰਦਾ ਪਾਣੀ ਦੇ ਪਹਿਲਾਂ।
ਮੈਨੂੰ ਆਂਹਦਾ ਟੈਨਸ਼ਨ ਨਾ ਲੈ, ਟੈਨਸ਼ਨ ਲਵਾਂ ਨਾ ਤੇ ਹੋਰ ਕਰਾਂ ਵੀ ਕੀ ਮੈਂ?
ਸੁੱਖ, ਕੀ ਡੈ ਪਈ ਕਰਨ?
ਮੈਂ ਪਾਣੀ ਬਣਾਉਣ ਡਈ, ਮੈਂ ਕਿਹਾ ਗਰਮੀ ਚ ਆਏ ਮੰਮੀ ਵੀ, ਨਿੰਬੂ ਪਾਣੀ ਬਣਾ ਲੈਣੀ ਆ।
ਅੱਛਾ, ਨਿੰਬੂ ਪਾਣੀ ਡਈ ਬਣਾਉਣ।
ਹਾਂਜੀ।
ਤੇ ਖਾਣ ਪੀਣ ਦਾ ਵੀ ਥੋੜਾ ਜਿਹਾ ਪਰਹੇਜ਼ ਕਰਿਆ ਕਰ। ਮੰਮੀ ਕਹਿੰਦੀ, ਡਾਕਟਰ ਕਹਿੰਦਾ ਵੀ ਆ ਖਾਣ ਪੀਣ ਤੋਂ ਇਨਫੈਕਸ਼ਨ ਹੋਣ ਡਈ ਇਹਨੂੰ, ਤੇ ਜਿੰਨਾ ਚਿਰ ਇਨਫੈਕਸ਼ਨ ਨਾ ਨਾ ਹਟੀ, ਓਨਾ ਚਿਰ ਕੋਈ ਗੱਲ ਗੁੱਲ ਨਹੀਂ ਬਣਨੀ।
ਤੁਸੀਂ ਵੀ ਇੱਕੋ ਗੱਲ ਕਰੀ ਜਾਂਦੇ, ਮੰਮੀ ਵੀ ਇਹੀ ਗੱਲ। ਮੈਂ ਸ਼ਦੈਣ ਵਾਂ? ਦੱਸ ਕਿੰਨਾ ਕੁ ਮੈਂ ਵੱਧ ਘੱਟ ਖਾ ਲਿਆ ਵਾ?
ਜਦੋਂ ਡਾਕਟਰ ਨੇ ਹੀ ਆਖਿਆ ਵਾ ਵੀ ਇਹ ਖਾਣ ਪੀਣ ਨਾਲ ਇਨਫੈਕਸ਼ਨ ਹੋਈ ਆ।
ਮੰਮੀ ਤੇ ਬਾਹਰ ਹੀ, ਜਦੋਂ ਦਵਾਈ ਲੈ ਕੇ ਤੁਰੀ ਉਦੋਂ ਮੰਮੀ ਨਾਲ ਤੁਰ ਪਈ। ਮੰਮੀ ਨੂੰ ਕੀ ਪਤਾ ਡਾਕਟਰ ਨੇ ਕੀ ਕਿਹਾ ਤੇ ਕੀ ਨਹੀਂ। ਡਾਕਟਰ ਨੇ ਤੇ ਇਹ ਵੀ ਕਿਹਾ ਰੈਸਟ ਕਰੋ, ਰੈਸਟ ਕਰਨ ਦਾ ਕੋਈ ਮੈਨੂੰ?
ਤੇ ਕਿਹੜੇ ਤੂੰ ਅੱਗੇ ਪਹਾੜ ਚੜ ਕੇ ਉਤਰਨ ਡਈ ਆ, ਰੈਸਟ ਹੀ ਆ।
ਤੁਹਾਡੇ ਸਾਹਮਣੇ ਤੇ ਪਹਾੜ ਚੜ ਕੇ ਕੋਈ ਉਤਰਦਾ ਹੀ ਨਹੀਂ ਹੈ। ਤੁਸੀਂ ਸਾਰੇ ਹੀ ਟੱਬਰ ਬਾਕੀ ਕੰਮ ਕਰਦਾ, ਮੈਂ ਇਕੱਲੀ ਵਿਹਲੀ ਰਹਿੰਦੀ ਆ।
ਸਾਰਾ ਹੀ ਤੇ ਕੰਮ ਕੀਤਾ ਵਾ, ਭਾਬੀ ਰਲ ਮਿਲ ਕੇ ਕੰਮ ਕਰਵਾ ਕੇ ਗਈ ਆ। ਆ ਆਉਂਦੇ ਸੁੱਖ ਤੈਨੂੰ ਪਖੰਡ ਸਾਰੇ।
ਮੈਂ ਤਾਂ ਤਾਂ ਹੀ ਨਹੀਂ ਦੱਸਣ ਡਈ ਕੁਛ ਜਾਂ ਕੋਈ ਗੱਲ ਕੀਤੀ ਹੈ ਜੇ ਮੈਨੂੰ ਪਖੰਡ ਆਉਂਦੇ ਆ ਤੇ।
ਤੇ ਪਖੰਡ ਹੀ ਆ, ਹੋਰ ਕੀ ਆ ਦੱਸ? ਇਹਨੂੰ ਕੀ ਕਹਾਂ ਮੈਂ? ਮੰਮੀ ਦੀ ਕੋਈ ਤੂੰ ਗੱਲ ਨਹੀਂ ਮੰਨਦੀ, ਭਾਬੀ ਦੀ ਕੋਈ ਤੂੰ ਗੱਲ ਨਹੀਂ ਮੰਨਦੀ, ਆਪਣੀਆਂ ਕਰਦੀ ਤੂੰ ਮੰਨ ਆਈਆਂ।
ਸਾਬੇ ਕੀ ਨਹੀਂ ਮੈਂ ਗੱਲ ਮੰਨਦੀ? ਤੁਸੀਂ ਵੀ ਬਸ ਇੱਕ ਜਾਣੇ ਦੀ ਗੱਲ ਸੁਣ ਕੇ ਇੱਕ ਪਿੱਛੇ ਹੀ ਪੈ ਜਾਇਆ ਕਰੋ।
ਹਾਂ, ਤੈਨੂੰ ਹੀ ਲੱਗਦਾ ਵਾ, ਮੈਨੂੰ ਪਤਾ ਵੀ ਮੈਂ ਕਿੱਦਾਂ ਦਿਨ ਕੱਟਣ ਡਿਆ ਵਾਂ।
ਕੀ ਕੀਤਾ ਮੈਂ ਇਹੋ ਜਿਹਾ ਦਿਨ ਕੱਟਣ ਵਾਲਾ ਜਿਹੜਾ ਤੁਸੀਂ ਮੇਰੇ ਨਾਲ ਦਿਨ ਕੱਟਣ ਡਏ ਜੇ?
ਜਦੋਂ ਕੋਈ ਗੱਲਬਾਤ ਹੀ ਨਹੀਂ ਬਣਦੀ ਹੈ ਤੇ ਫੇਰ ਆ ਦਿਨ ਕੱਟਣੀ ਹੋਏ।
ਤੇ ਤੁਸੀਂ ਵੀ ਤੁਰੋ, ਆਪ ਤਾਂ ਤੁਸੀਂ ਕੁਛ ਤੁਰਦੇ ਨਹੀਂ ਨਾ।
ਆ ਤੇਰੀ ਕੀ ਜਿੱਦ ਹੋਈ? ਪਹਿਲਾਂ ਤੂੰ ਜਾ, ਠੀਕ ਆ? ਆਪੇ ਮੰਮੀ ਵੇਖੂ ਜਾ ਕੇ ਫਿਰ ਤੈਨੂੰ ਖੜ ਕੇ ਵੀ ਕੀ ਗੱਲ ਆ।
ਕੀ ਪਤਾ ਹੁਣ ਜਾਣ ਦੀ ਲੋੜ ਹੀ ਨਾ ਪਵੇ।
ਕਿਉਂ ਜਾਣ ਦੀ ਲੋੜ ਕਿਉਂ ਨਾ ਪਵੇ? ਦੱਸ।
ਕੁਛ ਨਹੀਂ, ਏਦਾਂ ਗੱਲ ਕਰਨ ਡਈ ਆ।
ਬੋਲਣ ਲੱਗਿਆ ਵੀ ਥੋੜਾ ਜਿਹਾ ਵੇਖ ਲਿਆ ਕਰ ਫਿਰ। ਅੱਖਾਂ ਦੀਆਂ ਕੱਢ ਕੱਢ ਕੇ ਗੱਲਾਂ ਕਰਦੀ ਤੂੰ। ਲਿਆ ਮਿੰਟ ਮਾਰ ਪਾਣੀ ਉੱਥੇ।
ਤੁਹਾਡੇ ਨਾਲ ਕਿਸੇ ਨੇ ਕੀ ਗੱਲ ਕਰਨੀ ਤੇ ਕੀ ਨਹੀਂ। ਭੁੜਕ ਤੇ ਉੱਠਣਾ, ਗੱਲ ਸਵਾਹ ਸੁਣਨੀ ਮੇਰੀ। ਵੀ ਗੱਲ ਸਵਾਹ ਸੁਣਨੀ।
ਲਿਆਉਣ ਲੱਗੀ ਮੰਮੀ ਪਾਣੀ ਇਹ। ਮੈਂ ਤੇ ਸਮਝਾਇਆ ਹੀ ਉਹ ਚੰਗੀ ਤਰ੍ਹਾਂ। ਹੁਣ ਸਮਝੇ ਉਹ ਇਹਦੀ ਮਰਜ਼ੀ ਆ, ਨਾ ਸਮਝੇ ਉਹ ਵੀ ਇਹਦੀ ਮਰਜ਼ੀ ਆ। ਹਾਂ।
ਸਮਝਣਾ ਨਹੀਂ, ਸਮਝਣ ਵਾਲੀਆਂ ਗੱਲਾਂ ਨਹੀਂ ਹੈਗੀਆਂ। ਤੂੰ ਹੀ ਆਂਹਦਾ ਸਮਝੂਗੀ, ਮੈਨੂੰ ਨਹੀਂ ਲੱਗਦਾ ਸਮਝੂਗੀ।
ਤੁਸੀਂ ਨਾਲ ਲੈ ਕੇ ਗਏ ਸੀ ਤੇ ਤੁਸੀਂ ਕੋਈ ਡਾਕਟਰ ਕੋਲੋਂ ਪੁੱਛਿਆ ਨਹੀਂ?
ਡਾਕਟਰ ਨੇ ਜਦੋਂ ਮੈਨੂੰ ਹੋਰ ਕਿ ਇੰਨੇ ਦੁੱਖ ਦੱਸਦੇ, ਪੁੱਛਾਂ ਮੈਂ ਕੀ?
ਚੱਲ ਬਹਿ ਜਾ, ਤੂੰ ਵੀ ਪੀ ਲਾ ਪਾਣੀ। ਮਾਸਾ ਇਹਨੂੰ ਠੰਡਾ ਹੀ ਕਰ ਲਿਆਉਣੀ ਹੋਰ।
ਪਾਈ ਤੇ ਹੈਗੀ ਮੈਂ ਵਿੱਚ, ਕਿੰਨੀ ਬਰਫ਼ ਪਾਈ ਸੀ।
ਓਦਾਂ ਤੇ ਕਿਸੇ ਬੰਨੇ ਸਕੂਨ ਨਹੀਂ ਦੇਣਾ, ਇਹੋ ਹੀ ਠੰਡਾ ਘੁੱਟ ਪਾ ਦਿੰਦੀ ਆ ਪਾਣੀ, ਫਿਰ ਠੰਡਾ ਦੇ ਦਿੰਦੀ ਆ। ਓਦਾਂ ਤੇ ਸਾਰੇ ਬੰਨੇ ਅੱਗ ਹੀ ਅੱਗ ਵਾ, ਹੋਰ ਵੀ ਕੁਛ ਵੀ ਹੈਗਾ ਪੱਲੇ?
ਸੁੱਖ, ਮੰਮੀ ਦੀ ਗੱਲ ਕੰਨ ਖੋਲ ਕੇ ਸੁਣ।
ਕਿਹੜੀ ਗੱਲ?
ਵੇਖਿਆ, ਉਹਨੂੰ ਅਸਰ ਹੀ ਨਹੀਂ ਹੁੰਦਾ, ਕਹਿਣ ਦਾ ਫਾਇਦਾ ਕੀ ਉਹਨੂੰ?
ਤੇਰੇ ਨਾਲ ਮੈਂ ਵੇਖ ਲਾ ਰਸੋਈ ਦੇ ਵਿੱਚ ਸਿਰ ਭੰਨ ਕੇ ਆਇਆ ਆਪਣਾ, ਹੈਂ? ਜ਼ਬਾਨ ਇੰਨੀ ਲੜਾਈ ਤੈਨੂੰ, ਤੇਰੇ ਖਾਨੇ 'ਚ ਨਹੀਂ ਕੋਈ ਵੀ ਗੱਲ ਪਈ ਤੇਰੇ 'ਚ। ਹਾਂ।
ਮੈਂ ਤੇ ਇਹ ਕਹਿੰਨੀ ਆ, ਜੇ ਨਹੀਂ ਆ ਤੇ ਚਾਹੁੰਦੀ ਕੀ ਆ, ਮੈਨੂੰ ਉਹ ਹੀ ਦੱਸ ਦੇ, ਉਹ ਵੀ ਨਹੀਂ ਦੱਸਦੀ ਮੈਨੂੰ ਕੁਛ।
ਦੱਸਣਾ ਇਹਨੇ ਸਵਾਹ ਤੇ ਖੇ।
ਉਹਦਾ ਸੁੱਖ, ਤੇਰੇ ਦਿਲ 'ਚ ਕੀ ਚੱਲਦਾ ਵਾ?
ਉਹ ਰਹਿਣ ਦੇ ਮੰਮੀ, ਕੁਛ ਨਹੀਂ ਚੱਲਦਾ ਇਹਦੇ ਦਿਲ 'ਚ। ਚੱਲਦਾ ਇਹਦੇ
ਆਪਣੇ ਦਿਲ ਦੀ ਗੱਲ।
ਕੀ ਦੱਸਾਂ ਮੰਮੀ, ਕੀ ਚੱਲਣਾ ਦਿਲ 'ਚ?
ਕੁਛ ਨਹੀਂ ਚੱਲਦਾ ਇਹਦੇ, ਬਸ ਧੜਕਣ ਹੀ ਚੱਲਦੀ, ਹੋਰ ਨਹੀਂ ਕੋਈ ਵੀ ਚੱਲਦਾ। ਯਾਰ ਵੀਡੀਓ ਹਾਸਾ ਪੈਣਾ ਵਿੱਚ। ਹੁਣ ਇੱਧਰ ਚਲਾ ਦੀ ਫੇਰ। ਹੁਣ ਤੋਂ ਲਾ। ਮੰਮੀ, ਕੁਛ ਨਹੀਂ ਚੱਲਦਾ ਇਹਦੇ, ਬਸ ਧੜਕਣ ਹੀ।
ਤੇਰੀ ਤਾਂ ਧੜਕਣ ਚੱਲਦੀ ਆ, ਸਾਡੀ ਤੇ ਧੜਕਣ ਵੀ ਬੰਦ ਕਰਨ ਨੂੰ ਤਿਆਰ ਹੋਈ ਤੂੰ। ਤੇਰੀ ਤੇ ਉਹ ਚੱਲਦੀ ਆ, ਸਾਡੀ ਤੇ ਉਹ ਵੀ ਨਹੀਂ ਚੱਲਣੀ।
ਮੰਮੀ, ਮੈਂ ਰੈਸਟ ਕਰਨ ਲੱਗੀ ਜੇ।
ਰੈਸਟ ਕਿਹੜੇ ਕੰਮ ਦੀ ਕਰਨ ਲੱਗੀ? ਰੈਸਟ ਵਾਲਾ ਕੋਈ ਕੰਮ ਦੱਸਿਆ ਤੇ ਨਹੀਂ ਉਹਨੂੰ। ਜੇ ਕਹਿੰਦੀ ਤੇ ਮੈਂ ਕਰਾਉਂਦੀ ਤੈਨੂੰ।
ਰੈਸਟ ਕਰਨੀ ਇਹਨੇ।
ਰੈਸਟ ਇਹਨੇ ਕਰਨੀ ਹੈ। ਰੈਸਟ ਵਾਲੇ ਕੰਮ ਕਰਦੀ ਆ ਤੇ ਰੈਸਟ ਕਰਾਉਂਦੀ ਤੈਨੂੰ ਮੈਂ। ਸਵੇਰ ਦੇ ਗਏ ਈ ਉਹ ਵੀ ਤੇ ਅਜੇ ਤੱਕ ਨਹੀਂ ਆਏ। ਵੇਖਾਂ ਰਸੋਈ 'ਚ। ਹਾਏ, ਰਸੋਈ 'ਚ ਕੀ ਵੇਖਾਂ, ਰਸੋਈ 'ਚ ਤੇ ਕੰਮ ਹੀ ਨਹੀਂ ਕੋਈ ਵੀ ਕੀਤਾ ਉਹਨੇ। ਉਹ ਮੇਰੇ ਹਿਸਾਬ ਨਾਲ ਸੱਚੀ ਰੈਸਟ ਕਰਨ ਚਲ ਗਈ। ਨਿੰਬੂ ਪਾਣੀ ਬਣਾ ਕੇ ਗਈ ਤੇ ਸਾਰਾ ਕੁਛ ਹੀ ਉੱਥੇ ਸੁੱਟ ਗਈ ਆ। ਜਿੱਦਾਂ ਰਸੋਈ 'ਚ ਵੱਸਦਾ ਹੀ ਨਹੀਂ ਹੁੰਦਾ, ਕਿੱਦਾਂ ਖਲਾਰਾ ਪਾਇਆ ਇਹਨੇ। ਪਰ ਇੱਕ ਗੱਲ ਹੈਗੀ ਆ, ਗੁਰਮੀਤ ਨੂੰ ਕੋਈ ਕੰਮ ਨਹੀਂ ਦੱਸਣਾ ਪੈਂਦਾ, ਸਾਰਾ ਗੁਰਮੀਤ ਆਪੇ ਕਰ ਲੈਂਦੀ। ਜਿੱਥੇ ਚੀਜ਼ ਰੱਖੀ ਉੱਥੋਂ ਹੀ ਲਈ, ਉੱਥੇ ਰੱਖਣੀ ਹੁੰਦੀ ਇਹਨੇ, ਤੇ ਉਹ ਵੀ ਨਹੀਂ ਚੁੱਕਣੀ ਹੁੰਦੀ। ਇੰਨਾ ਖਲਾਰਾ ਪਾਉਂਦੀ ਆ ਨਾ, ਕਿੰਨਾ ਕੁ ਕੰਮ ਇਹਨੂੰ ਆਖੋ। ਦੱਸ, ਰੈਸਟ ਇਹਨੂੰ ਕਾਹਦੀ ਚੜ੍ਹੀ, ਰੈਸਟ ਕਰਨੀ ਇਹਨੇ, ਰੈਸਟ ਕਰਨ ਡਈ ਆ। ਆਹ ਕੰਮ ਕਦੀ ਵੀ ਨਹੀਂ ਗੁਰਮੀਤ ਨੇ ਮੈਨੂੰ ਕਰਨ ਦੇਣਾ ਜਿਹੜਾ ਮੈਂ ਕਰਨ ਡਈ ਆ। ਇਹਨੂੰ ਆਪਣੇ ਆਪ ਦੀਂਹਦਾ ਨਹੀਂ ਆ। ਕੀ ਸੀ, ਮਾੜਾ ਜਿਹਾ ਪੇਟ ਹੀ ਖਰਾਬ ਹੋਇਆ ਸੀ ਕਿ ਗੋਲੀ ਏਡੀ ਵੱਜ ਗਈ ਸੀ, ਜਿਹੜੀਆਂ ਰੈਸਟਾਂ ਚੜ੍ਹ ਗਈਆਂ ਇਹਨੂੰ। ਰੈਸਟ ਵਾਲਾ ਕੰਮ ਹੁੰਦਾ ਤੇ ਕੋਈ ਰੈਸਟ ਕਰਾ ਦਿੰਦਾ ਇਹਨੂੰ। ਉਹ ਤੇ ਕੰਮ ਕਰਨਾ ਨਹੀਂ, ਆਪ ਤਰ੍ਹਾਂ ਮਰਨਾ ਨਾ ਮਰਨ ਦੇਣਾ ਕਿਸੇ ਨੂੰ। ਮੈਡਮ ਜੀ।
ਹਾਂਜੀ।
ਸੱਚੀ ਰੈਸਟ ਕਰਨ ਆ ਗਏ? ਮੈਂ ਤਾਂ ਆਖਿਆ ਓਦਾਂ ਡਈ ਕਰਨ। ਤੇ ਉਹ ਰਸੋਈ 'ਚ ਜੇ ਨਿੰਬੂ ਪਾਣੀ ਬਣਾਇਆ ਸੀ, ਨਿੰਬੂ ਨਿਚੋੜਨੀ ਕਿਤੇ ਧੋ ਕੇ ਰੱਖ ਦਿੰਦੀ ਓ, ਬਾਕੀ ਪਾਣੀ ਉੱਥੋਂ ਚੁੱਕ ਲੈਂਦੀ ਓ, ਚੱਲ ਨਿਆਣੇ ਆਂਦੇ ਤੇ ਪੀ ਲੈਂਦੇ। ਉਹ ਕੁੜੀ ਆਣ ਕੇ ਦੁਪਹਿਰੇ ਭਾਂਡੇ ਮਾਂਜੂਗੀ, ਅੰਤਰਾ ਸਿੰਕ ਭਰ ਕੇ ਭਾਂਡਿਆਂ ਦੀ ਆ ਗਈ ਆ।
ਕੋਈ ਨਹੀਂ ਮੰਮੀ, ਮੈਂ ਕਰ ਲੈਨੀ। ਮੈਨੂੰ ਨਾ ਥਕਾਨ ਜਿਹੀ ਬੜੀ ਹੋਣ ਡਈ, ਹੋਰ ਤਰ੍ਹਾਂ ਹੋਣ ਡਿਆ। ਮੈਂ ਚੱਲ ਘੜੀ ਲੰਮੇ ਪੈ ਜਾਨੀ ਆ ਤੇ ਫਿਰ ਉੱਠ ਕੇ ਕੰਮ ਕਰ ਲੂੰਗੀ।
ਹੋਰ ਤਰ੍ਹਾਂ ਦਾ ਤੇ ਨਾ ਮੈਨੂੰ ਪਤਾ ਨਹੀਂ ਲੱਗਾ, ਹੋਰ ਤਰ੍ਹਾਂ ਹੋਣ ਕਾਹਦੇ ਲਈ ਡਈ ਆ?
ਪਤਾ ਨਹੀਂ ਮੰਮੀ, ਸਰੀਰ ਥੱਕਿਆ ਥੱਕਿਆ ਜਿਹਾ ਤੇ ਮੈਂ ਚੱਲ ਸੌਂ ਜਾਨੀ, ਜਿੱਦਾਂ ਨਾ ਬੜੀ ਵੀਕਨੈਸ ਜਿਹੀ ਹੋ ਗਈ ਸਰੀਰ 'ਚ।
ਅੱਛਾ, ਹੁਣ ਤੈਨੂੰ ਜੂਸ ਜਾਸ ਲਿਆ ਕੇ ਦਈਏ ਹਨਾ, ਜ਼ਿਆਦਾ ਕਮਜ਼ੋਰ ਹੋ ਗਈ ਹੁਣ।
ਮੰਮੀ, ਜੂਸ ਦਾ ਤੇ ਮੈਂ ਕਿਹਾ ਹੀ ਨਹੀਂ ਆ। ਚਲ ਘੜੀ ਕੁ ਸੌਂ ਜਾਂਦੀ ਤੇ ਸਹੀ ਹੋ ਜਾਣਾ ਸੀ।
ਅੱਛਾ, ਸੌ, ਹੁਣ ਸੌਣ ਲੱਗੀ ਆ ਤੂੰ? ਕੰਮ ਧੰਦਾ ਮੁੱਕ ਗਿਆ ਵਾ ਤੇ ਹੁਣ ਸੌਂ ਜਾ। ਉਹ ਵਿਚਾਰਿਆਂ ਨੇ ਬਾਹਰੋਂ ਇੰਨੀ ਗਰਮੀ ਚ ਆਉਣਾ ਵਾ ਤੇ ਇੰਨਾ ਨਹੀਂ ਵੀ ਉਹਨਾਂ ਨੇ ਵੀ ਪਾਣੀ ਘੁੱਟ ਬਣਾ ਬਣੂ ਕੇ ਢੱਕ ਲਵਾਂ। ਆਣ ਕੇ ਸੌਣ ਦੀ ਪੈ ਗਈ ਆ। ਸੌਣ ਦੀ ਤੇ ਤਾਤ ਪੈਂਦੀ ਸੁੱਖ, ਜੇ ਕਿਤੇ ਖੁਸ਼ੀਆਂ ਦਿੱਤੀਆਂ ਹੁੰਦੀਆਂ ਨਾ, ਮੈਂ ਸੱਚੀ ਤੈਨੂੰ ਮੰਜੇ ਤੋਂ ਨਾ ਤਾਰਦੀ।
ਤੇ ਮੰਮੀ, ਨਹੀਂ ਹਿੱਲਿਆ ਜਾਣ ਡਿਆ, ਕੀ ਕਰਾਂ ਮੈਂ?
ਹਿੱਲਿਆ ਨਹੀਂ ਜਾਣ ਡਿਆ ਕਿ ਕੰਮ ਕਰਨ ਦੀ ਮਾਰੀ ਪਖੰਡ ਕਰਨ ਡਈ ਆ? ਕੰਮ ਕਰਨ ਦੀ ਮਾਰੀ ਡਈ ਆ, ਓਦਾਂ ਨਹੀਂ ਤੈਨੂੰ ਕੁਛ ਵੀ ਹੋਇਆ, ਓਦਾਂ ਤੇ ਗੋਲੀ ਨਹੀਂ ਵੱਜੀ ਤੈਨੂੰ।
ਹਾਂ, ਸਰੀਰ 'ਚ ਐਂ ਜਿੱਦਾਂ ਜਾਨ ਪ੍ਰਾਣ ਹੀ ਨਹੀਂ ਹੁੰਦੀ, ਇੰਨੀ ਕਮਜ਼ੋਰੀ ਆ ਤੇ ਮੰਮੀ ਮੈਨੂੰ ਹੋਰ ਗੱਲਾਂ ਸੁਣਾਈ ਜਾਣ ਡਈ ਆ। ਚੱਲ ਮੇਰੇ ਕੋਲ ਨਹੀਂ ਉੱਠਿਆ ਜਾਣ ਡਿਆ, ਘੜੀ ਕੁ ਮੈਂ ਸੌਂ ਹੀ ਜਾਨੀ, ਬਾਅਦ ਚ ਉੱਠ ਕੇ ਕੰਮ ਕਰਦੀ ਜਿਹੜਾ ਕਰਨਾ। ਹੈ ਨਹੀਂ ਹਜੇ ਮੇਰੇ 'ਚ ਹਿੰਮਤ। ਹਾਏ।